ਸੰਗਰੂਰ ਦੀ ਭੱਠਲ ਬਸਤੀ ਵਿੱਚ ਰਹਿੰਦੇ ਰੂਪ ਸਿੰਘ ਨੇ ਇਲਜ਼ਾਮ ਲਾਇਆ ਕਿ ਉਹਨਾਂ ਦਾ ਵੱਡਾ ਲੜਕਾ ਜੋ ਕਿ ਵਿਆਹਿਆ ਹੋਇਆ ਹੈ ਤੇ ਅਲੱਗ ਰਹਿੰਦਾ ਹੈ ਕਿਰਾਏ ਤੇ, ਪਰ ਉਹਨਾਂ ਦੇ ਨਾਲ ਗੱਲ ਕਰਨ ਵਾਸਤੇ ਆਪਣੀ ਘਰਵਾਲੀ ਤੇ ਆਪਣੇ ਸਾਲੇ ਨਾਲ ਜਦੋਂ ਘਰ ਆਏ ਤਾਂ ਉਸ ਦੀ ਘਰਵਾਲੀ ਨੇ ਕਿਹਾ ਕਿ ਮੈਨੂੰ ਮਕਾਨ ਬਣਾ ਕੇ ਦਿਓ ਅਤੇ ਅਸੀਂ ਕਿਹਾ ਕਿ ਜਿਹੜਾ ਸਾਡਾ ਇਹ ਮਕਾਨ ਪਿਆ ਹੋਇਆ ਹੈ, ਇੱਥੇ ਜਗ੍ਹਾ ਖਾਲੀ ਪਈ ਹੈ, ਤੁਸੀਂ ਆਪਣਾ ਕਮਰਾ ਬਣਾ ਲਿਓ ਅਤੇ ਕਿਰਾਏ ਤੋਂ ਬਚੋਗੇ। ਪਰ ਨੂੰਹ ਨੇ ਕਿਹਾ ਕਿ ਉਹਨਾਂ ਨੂੰ ਤਾਂ ਕੰਧ ਕੱਢ ਕੇ ਦਿਓ ਅਤੇ ਆਪਣੇ ਹਿੱਸੇ ਵਿੱਚੋਂ ਮੈਂ ਅਲੱਗ ਰਹਾਂਗੀ। ਤੇ ਅਸੀਂ ਇਹ ਗੱਲ ਕਹੀ ਕਿ ਕੰਧ ਨਹੀਂ ਨਿਕਲੇਗੀ, ਜੇ ਤੁਸੀਂ ਰਹਿਣਾ ਤਾਂ ਇੱਥੇ ਮਕਾਨ ਬਣਾ ਕੇ ਰਹਿ ਸਕਦੇ ਹੋ। ਤਾਂ ਉਸਦੇ ਸਾਲੇ ਨੇ, ਜਿਸ ਦਾ ਨਾਮ ਸਨੀ ਹੈ, ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਫਿਰ ਜਦੋਂ ਬਾਹਰ ਗਿਆ ਤੇ ਫੋਨ ਕਰਕੇ ਆਪਣੇ ਨਾਲ ਦੇ ਮੁੰਡੇ ਬੁਲਾ ਲਏ ਤੇ ਜਦੋਂ ਪਤਾ ਲੱਗਿਆ ਕਿ ਸਾਨੂੰ ਕੁੱਟਣ ਵਾਸਤੇ ਬੰਦੇ ਬੁਲਾ ਰਹੇ ਆ ਤਾਂ ਅਸੀਂ ਘਰ ਵਿੱਚੋਂ ਬਾਹਰ ਚਲੇ ਗਏ। ਸਾਡੇ ਘਰ ਵਿੱਚ ਆ ਕੇ ਉਸਨੇ ਤੋੜ ਭੰਨ ਕੀਤੀ, ਜਿਸ ਦੇ ਗਵਾਹ ਸਾਡੇ ਆਂਢੀ ਗੁਆਂਢੀ ਨੇ ਅਤੇ ਆਂਢੀ ਗੁਆਂਢੀਆਂ ਨੇ ਦੱਸਿਆ ਕਿ ਉਹ ਆਪਣੇ ਨਾਲ ਦੇ ਮੁੰਡੇ ਨੂੰ ਲਿਆ ਕੇ ਇਹਨਾਂ ਦੇ ਘਰ ਤੇ ਉਸਨੇ ਹਮਲਾ ਕੀਤਾ। ਫਿਰ ਉਹ ਰਾਤ ਨੂੰ 2 ਵਜੇ ਆ ਕੇ ਫਿਰ ਹਮਲਾ ਕਰਨ ਲੱਗਿਆ ਤੇ ਇਹਨਾਂ ਦਾ ਜੋ ਮੋਟਰਸਾਈਕਲ ਸੀ ਉਸ ਨੂੰ ਵੀ ਭੰਨ ਗਏ। ਘਰ ਵਿੱਚ ਸਾਰੀ ਭੰਨਤੋੜ ਕੀਤੀ। ਇਸ ਸੰਬੰਧੀ ਜਦੋਂ SHO city 1 ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਦੋਹੇ ਆਪਸ ਵਿੱਚ ਰਿਸ਼ਤੇਦਾਰ ਨੇ, ਦੋਹਾਂ ਧਿਰਾਂ ਦੀ ਅਸੀਂ ਪੜਤਾਲ ਕਰ ਰਹੇ ਹਾਂ, ਜੋ ਦੋਸ਼ੀ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਰੂਪ ਸਿੰਘ ਹੈ ਜੀ।
ਰੂਪ ਸਿੰਘ ਜੀ, ਲੜਾਈ ਹੋਈ ਹੈ ਤੁਹਾਡੇ ਘਰੇ, ਤੋੜ ਭੰਨ ਕੀਤੀ ਹੈ, ਕਿਹਨੇ ਕੀਤੀ ਹੈ?
ਇਹ ਮੁੰਡੇ ਦੇ ਸਹੁਰੇ ਨੇ ਜੀ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਮ ਸਤਗੁਰ ਹੈ ਜੀ।
ਜਿਨ੍ਹਾਂ ਨੇ ਕੀਤੀ ਉਹਨਾਂ ਦਾ ਨਾਮ ਕੀ ਨੇ?
ਉਹਨਾਂ ਦਾ ਨਾਮ ਨਹੀਂ ਜਾਣਦਾ ਜੀ ਮੈਂ, ਇੱਕ ਸਾਲੇ ਦਾ ਮੁੰਡੇ ਦਾ ਨਾਮ ਜਾਣਦਾ ਗਾ, ਉਹਦਾ ਨਾਮ ਸਨੀ ਹੈਗਾ।
ਉਹਦਾ ਨਾਮ ਕੀ ਹੈ? ਸਨੀ, ਉਹ ਬੰਦੇ ਲੈ ਕੇ ਆਇਆ ਸੀ?
ਹਾਂਜੀ।
ਕੀ ਕਾਰਨ ਸੀਗਾ?
ਕਾਰਨ ਸਾਡਾ ਹੀ ਕੀ ਸੀਗਾ, ਮੈਨੂੰ ਕਹਿੰਦੇ ਵੀ ਹਿੱਸਾ ਦੇ ਦਿਓ, ਮੈਂ ਹਿੱਸਾ ਮੈਂ ਕਿਹਾ ਵੀ ਦੋ ਜਵਾਕ ਵਿਆਹ ਕੇ ਮੈਂ ਦੇ ਦੂੰਗਾ। ਬਸ ਆਹ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ ਹੋਈ। ਤੇ ਉਸ ਤੋਂ ਬਾਅਦ ਮੇਰੇ ਮੁੰਡੇ ਨੂੰ ਗਾਲਾਂ ਗੁਲਾਂ ਜਿਹੀਆਂ ਕੱਢਣ ਲੱਗ ਗਏ।
ਅੱਛਾ।
ਚਲੋ ਮੇਰੇ ਮੁੰਡੇ ਦੇ ਫੱਟੀ ਚੱਕ ਕੇ ਮਾਰਨ ਲੱਗਿਆ ਤੇ ਉਹ ਇੰਨੇ ਦੂਸਰੇ ਮੁੰਡੇ ਪਹਿਲਾਂ ਵੀ ਬੈਠੇ ਸੀ, ਉਹਨਾਂ ਨੇ ਹਟਾ ਹਟਾ ਤੇ ਫੱਟੀ ਪੁੱਟੀ ਫੜ ਲਈ, ਬਸ ਜੱਫ ਨੂੰ ਜੱਫੀ ਹੋ ਗਈ।
ਠੀਕ ਹੈ, ਠੀਕ ਹੈ ਜੀ।
ਬਸ ਆਹ ਹੋਇਆ ਜੀ, ਹੋਰ ਸਾਡਾ ਕੋਈ ਬਸ ਅਸੀਂ ਜੱਫ ਜੱਫੀ ਜਾਂਦੇ, ਉਹ ਆਪਦੇ ਘਰ ਨੂੰ ਵਗ ਗਏ, ਅਸੀਂ ਆਪਦੇ ਘਰੇ ਬੈਠ ਗਏ। ਉਹਨੇ 2-4 ਮਿੰਟਾਂ ਬਾਅਦ ਹੀ ਉੱਥੋਂ ਬੰਦੇ ਬੁਲਾ ਕੇ ਸਾਡਾ, ਅਸੀਂ ਭੱਜ ਗਏ ਜਦੋਂ ਦੇਖੀ ਬੰਦੇ ਆ ਗਏ ਖਾਸੇ, ਅਸੀਂ ਭੱਜ ਗਏ, ਉਹਨਾਂ ਨੇ ਸਾਡਾ ਮਗਰੋਂ ਤੋੜਤਾ ਸੀ, ਨਹੀਂ ਮਿਲੇ।
ਅੱਛਾ ਜੀ।
ਬਸ ਆਹ ਕੁਛ ਹੈ ਜੀ ਸਾਡੇ ਨਾਲ, ਹੋਰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਸਰਕਾਰ ਤੋਂ ਹੀ ਸਾਡਾ ਇਹ ਸਮਝ ਆ ਹੋਣਾ ਚਾਹੀਦਾ, ਬਸ ਆਹ ਸਾਡਾ ਕਲੀਅਰ ਹੋ ਜੇ। ਮੈਂ ਤਾਂ ਦਿਹਾੜੀ ਕਰਦਾ, ਰੋਜ਼ ਖਾਨਾ ਗਾ, ਬਸ ਉਹੀ ਕਮਾਉਂਦੇ ਉਹੀ ਖਾਂਦਾ।
ਮੁੰਡਾ ਤੁਹਾਡਾ ਅੱਡ ਰਹਿੰਦਾ ਹੈ?
ਮੁੰਡਾ ਕਿਰਾਏ ਤੇ ਰਹਿੰਦਾ ਜੀ, 3-4 ਸਾਲ ਹੁੰਦੇ ਜਦ ਹੀ ਵਿਆਹ ਜਦ ਹੀ ਅੱਡ।
3-4 ਸਾਲ ਦਾ। ਅੱਛਾ, ਕੀ ਨਾਮ ਹੈ ਜੀ ਆਪਣਾ?
ਸਿੰਦਰ ਕੌਰ ਹੈ।
ਤੁਹਾਡੇ ਮੁੰਡੇ ਨਾਲ ਲੜਾਈ ਹੋਈ ਹੈ ਜੀ ਸਹੁਰਿਆਂ ਦੀ, ਤੁਹਾਡੇ ਮੁੰਡੇ ਦੀ?
ਹਾਂਜੀ।
ਉਹ ਅੱਡ ਰਹਿੰਦੇ ਨੇ, ਤੁਹਾਡੇ ਨਾਲ ਕਿਉਂ ਲੜੇ ਇੱਥੇ ਆ ਕੇ?
ਬਸ ਜੀ, ਉਹ ਕੋਈ ਪਤਾ ਹੀ ਨਹੀਂ ਸਾਨੂੰ ਕੀ ਲੜਨਗੇ। ਮੇਰੇ ਤਾਂ ਮੁੰਡਾ ਵਧੀਆ ਵੱਸਦਾ ਤੀ, ਕਰਦਾ ਤੀ, 3 ਸਾਲ ਦਾ ਅੱਡ ਤੀਗਾ। ਇੱਕ ਦਿਨ ਪਹਿਲਾਂ ਇਹਦਾ ਸਾਲਾ ਆਇਆ ਤੀਗਾ, ਸਾਨੂੰ ਕੋਈ ਪਤਾ ਨਹੀਂ ਤੀਗਾ। ਅਸੀਂ ਵਧੀਆ ਉਹਦੀ ਸੇਵਾ ਕਰੀ, ਠੰਡਾ ਲਿਆਂਦਾ, ਸਾਰਾ ਕੁਝ ਕਰਿਆ। ਮੈਨੂੰ ਕਹਿੰਦਾ ਵੀ ਮੈਂ ਹੁਣੀ ਜਾਣਾਗਾ, ਜਾਂਦਾ ਜਾਂਦਾ ਉਹਨੂੰ 4 ਵੱਜ ਗਏ। ਸਾਨੂੰ ਕੋਈ ਪਤਾ ਨਹੀਂ ਤੀਗਾ। ਮੇਰੇ ਤਾਂ ਜੀ ਆਹ ਲੱਤਾਂ ਪਲੇਟਾਂ ਪਈਆਂ ਨੇ, ਮੇਰੇ ਤਾਂ ਆਹ ਸਾਰੀ ਲੱਤ ਸੁੱਜੀ ਪਈ ਆ।
ਇਹ ਕਿਹਨੇ ਮਾਰਿਆ?
ਇਹ ਉਹਨਾਂ ਨੇ ਮਾਰਿਆ, ਮੁੰਡੇ ਨੇ ਉਹਦੇ।
ਨਹੀਂ, ਜਦੋਂ ਘਰੇ ਆਏ ਨੇ ਤੁਹਾਡੇ ਇਕੱਠੇ ਹੋ ਕੇ, ਕੀ ਕਹਿੰਦੇ ਸੀ ਵੀ ਕਿਉਂ ਇੱਕ ਦਿਨ?
ਉਹ ਮੈਨੂੰ ਧੱਕਾ ਦਿੱਤਾ ਜੀ ਉਹਨਾਂ ਨੇ।
ਮੰਗ ਕੀ ਸੀ ਉਹਨਾਂ ਦੀ, ਕੀ ਕਹਿੰਦੇ ਸੀ ਉਹ?
ਉਹ ਮੰਗਾਂ ਇਹ ਕਹਿੰਦੇ ਸੀਗੇ ਵੀ ਮੇਰੇ ਕੁੜੀ ਨੂੰ ਹਿੱਸਾ ਦੇ ਦਿਓ।
ਅੱਛਾ।
ਮੇਰੀ ਭੈਣ ਨੂੰ। ਅਸੀਂ ਆਖਿਆ ਹਿੱਸਾ ਲੈ ਲੈ, ਕਮਰਾ ਤਿਆਰ ਆ।
ਅੱਛਾ ਜੀ।
ਤੇ ਮੈਂ ਆਖਿਆ ਵੀ ਮੇਰੇ ਮੁੰਡੇ ਨੇ ਪੈਸੇ ਲਾਏ ਨੇਗੇ, ਛੋਟੇ ਨੇ, ਵੀ ਜਿਹੜੀ ਉਹਦੀ ਤਨਖਾਹ ਹੁੰਦੀ ਹੈ ਵੀ ਮੈਂ ਅੱਧੀ ਫੜੂੰਗੀ। ਉਹ ਕਹਿੰਦੇ ਅਸੀਂ ਨਹੀਂ ਲੈਣ ਦਿੰਦੇ ਤੈਨੂੰ। ਮੇਰਾ ਮੁੰਡਾ ਕਹਿੰਦਾ ਵੀ ਮੰਮੀ ਮੈਂ ਤੈਨੂੰ 5000 ਦੇ ਦਿਆ ਕਰੂੰਗਾ। ਉਹ ਕਹਿੰਦੇ ਅਸੀਂ ਨੀ ਲੈਣ ਦਿੰਦੇ।
ਅੱਛਾ ਜੀ।
ਹਾਂ, ਵੀ ਮੈਂ ਇਹ ਕਿੱਥੋਂ ਲਾਵਾਂ?
ਕੰਧ ਕੁੰਧ ਕੱਢਣ ਨੂੰ ਕਹਿੰਦੇ ਸੀ?
ਹਾਂ, ਕੰਧ ਕੱਢਣ ਨੂੰ ਕਹਿੰਦੇ ਸੀ। ਗਵਰਨਮੈਂਟ ਦੇ ਪੈਸੇ ਨੇ, ਮੋਦੀ ਨੇ ਪੈਸੇ ਲਾਏ ਨੇ, 1.5 ਲੱਖ ਮੈਨੂੰ ਪਾਇਆ, ਮੈਂ ਤਾਂ ਬੈਠੀ ਹਾਂ। ਉਹਨੇ
ਅੱਛਾ, ਇਹ ਘਰ ਪ੍ਰਧਾਨ ਮੰਤਰੀ ਯੋਜਨਾ 'ਚ ਬਣਿਆ ਹੋਏਗਾ?
ਹਾਂਜੀ।
ਜਿਹੜਾ ਤੋੜਿਆ ਇਹਨਾਂ ਨੇ?
ਹਾਂਜੀ।
ਫਿਰ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਵੀ ਮੈਂ ਤਾਂ ਇਹ ਕਹਿੰਦੀ ਹਾਂ ਵੀ ਮੇਰਾ ਸਾਰਾ ਵਧੀਆ ਹੋਣਾ ਚਾਹੀਦਾ ਜਿਵੇਂ ਭੰਨਤਾ ਇਹ। ਇੱਕ ਮੇਰੀ ਆ ਗਈ ਵੀ ਮੇਰੇ ਬੱਚਿਆਂ ਨੂੰ ਡਰ ਆ।
ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਅਸੀਂ ਮਾਰਾਂਗੇ।
ਅੱਛਾ ਜੀ।
ਹਾਂ, ਉਹ ਕਹਿੰਦੇ ਲਲਕਾਰ ਕੇ ਕਹਿ ਗਏ ਨੇ ਵੀ ਮਾਰਾਂਗੇ ਅਸੀਂ।
ਤੁਸੀਂ ਰਿਪੋਰਟ ਦਿੱਤੀ ਹੈ ਪੁਲਿਸ ਨੂੰ?
ਹਾਂਜੀ।
ਕੋਈ ਕਾਰਵਾਈ ਹੋਈ ਹੈ?
ਨਾ, ਕੋਈ ਵੀ ਨਹੀਂ ਹੋਈ।
ਕੀ ਨਾਮ ਹੈ ਜੀ ਆਪਣਾ?
ਸਤਪਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਗੁਆਂਢ 'ਚ ਲੜਾਈ ਹੋਈ ਹੈ, ਕਿਹਨਾਂ ਨਾਲ ਹੋਈ ਹੈ?
ਇਹਦੇ ਸਹੁਰਿਆਂ ਨਾਲ ਹੋਈ ਹੈ, ਮੁੰਡੇ ਦੇ ਨਾਲ।
ਅੱਛਾ ਜੀ।
ਹਾਂ, ਅਸੀਂ ਤਾਂ ਗੁਆਂਢੀ ਆਂ ਜੀ, ਅਸੀਂ ਦੇਖੇ ਨੇ ਵੀ ਅੰਦਰ ਪਹਿਲਾਂ ਤੂੰ ਤੂੰ ਮੈਂ ਮੈਂ ਹੋ ਰਹੀ ਸੀਗੀ, ਉਦੋਂ ਬਾਅਦ ਇਹਨਾਂ ਦੇ ਜੱਫੇ ਪੈ ਗਏ।
ਅੱਛਾ। ਤੇ ਰਾਤ ਨੂੰ ਵੀ ਕੁੱਟਮਾਰ ਹੋਈ ਹੈ, ਰਾਤ ਵੀ ਲਾਏ ਨੇ 2 ਵਜੇ?
ਰਾਤ ਨੂੰ 2 ਵਜੇ ਅਸੀਂ ਸੁੱਤੇ ਪਏ ਸੀ, ਦੋ ਬੰਦੇ ਆਏ ਨੇ।
ਦੇਖੇ ਸੁਣੇ?
ਹਾਂ।
ਅੱਛਾ ਜੀ। ਫਿਰ ਹਟਾਏ ਨਹੀਂ ਸੁਣੇ?
ਹਟਾਏ ਨਹੀਂ, ਗੁਆਂਢੀ ਨੇ ਕਿਹਾ ਹਾਰ ਕੇ ਵੀ ਭਾਈ ਸਮਾਨ ਤੋਂ ਕੀ ਲੈਣੇ ਤੁਸੀਂ, ਗੱਲਬਾਤ ਆ ਤੁਸੀਂ ਤੜਕੇ ਬੈਠ ਕੇ ਕਰ ਲਿਓ। ਫਿਰ ਮੁੜ ਗਏ ਜੀ।
ਕੋਈ ਨਸ਼ਾ ਪਤਾ ਕੀਤਾ ਸੀ ਉਹਨਾਂ ਦਾ?
ਨਸ਼ਾ ਤਾਂ ਕੀਤਾ ਹੀ ਹੋਇਆ ਸੀ ਜੀ, ਦਾਰੂ ਦੂਰੂ ਪੀਤੀ ਸੀ ਉਹਨਾਂ ਦੀ।
ਮੋਟਰਸਾਈਕਲ ਭੰਨਿਆ?
ਮੋਟਰਸਾਈਕਲ ਜਿੱਦੇ ਭੰਨਿਆ ਉਦੋਂ ਹੀ। ਹਾਂ, ਦੋ ਬੰਦੇ ਹੀ ਸੀ, ਬਾਕੀ ਗੱਡੀ ਉੱਥੇ ਖੜੀ ਸੀ।
ਅੱਛਾ, ਗੱਡੀ 'ਚ ਆਏ ਸੀਗੇ?
ਹਾਂ, ਗੱਡੀ 'ਚ ਆਏ ਸੀਗੇ।
ਨਾਮ ਹੈ ਜੀ ਆਪਣਾ?
ਗੁਰਜੀਤ ਕੌਰ ਜੀ।
ਤੁਸੀਂ ਦੇਖੇ ਸੀ ਤੁਹਾਡੇ ਗੁਆਂਢ 'ਚ ਲੜਾਈ ਹੋਈ ਹੈ, ਜੋ ਉਹਨਾਂ ਨਾਲ ਕੁੱਟਮਾਰ ਹੋਈ ਹੈ, ਘਰ ਤੋੜਿਆ?
ਸਾਡਾ ਸਿਰੇ ਤੇ ਘਰ ਹੈ ਜੀ। ਅਸੀਂ ਉੱਥੋਂ ਜਦੋਂ ਬਸਤੀ 'ਚ ਵੜੇ ਨੇ, ਐਂਟਰੀ ਕੀਤੀ ਇਹਨਾਂ ਨੇ ਅੰਦਰ, ਉਦੋਂ ਅਸੀਂ ਨੇ ਦੇਖੇ ਨੇ ਬਸਤੀ 'ਚ ਵੜਦੇ।
ਅੱਛਾ ਜੀ।
ਅਸੀਂ ਕਿਹਾ ਇੱਟਾਂ ਚੱਕੀਆਂ ਨੇ, ਫਿਰ ਉੱਥੋਂ ਮੇਰੇ ਮੋੜ ਤੋਂ ਕੰਧ ਤੋਂ ਇੱਟਾਂ ਚੱਕਣ ਲੱਗੇ। ਮੈਂ ਕਿਹਾ ਮੇਰੀ ਕੰਧ ਤੋਂ ਇੱਟ ਨਹੀਂ ਚੱਕਣੀ, ਖਬਰਦਾਰ ਤੁਸੀਂ ਇੱਟ ਨਹੀਂ ਚੱਕਣੀ। ਇੱਟ ਉੱਥੋਂ ਚੱਕੀ ਨੇ ਉਹਨਾਂ ਨੇ, ਫਿਰ ਦੂਜੇ ਗੁਆਂਢੀਆਂ ਦੇ ਇੱਟਾਂ ਚੱਕੀ ਉਹਨਾਂ ਨੇ। ਦੂਜੇ ਗੁਆਂਢੀਆਂ ਦੇ ਇੱਟਾਂ ਚੱਕ ਕੇ ਉਰਾਂ ਲੈ ਕੇ ਆਏ ਨੇ। ਕਿਰਪਾਨਾਂ ਵੀ ਉਹਨਾਂ ਕੋਲੇ ਨੇ, ਮੋਟਰਸਾਈਕਲ ਦੀਆਂ ਚੈਨਾਂ ਬੋਲਟ ਦੀਆਂ ਉਹ ਉਹਨਾਂ ਦੇ ਹੱਥਾਂ 'ਚ ਨੇ।
ਗਾਲਾਂ ਦਿੰਦੇ ਆਏ ਨੇ, ਕਹਿੰਦਾ ਕਿਹੜਾ ਨਿਕਲਦਾ ਨਿਕਲੋ ਉਹਨਾਂ ਬਾਹਰ। ਉਹਨਾਂ ਨੂੰ ਅਸੀਂ ਇਹਨਾਂ ਨੂੰ ਲਲਕਰਾ ਦੇਤਾ ਵੀ ਭਾਈ ਬੰਦੇ ਬਾਹਰ ਲਿਆ ਗਏ, ਵੀ ਤੁਸੀਂ ਪਰਾ ਉਰਾ ਹੋ ਜਾਓ ਕਰ ਦੇਣੇ, ਵੀ ਬੰਦੇ ਉਹ ਜ਼ਿਆਦੇ ਨੇ, ਇਹ ਬੰਦੇ ਥੋੜੇ ਸੀਗੇ, ਇਹਨਾਂ ਤੇ ਵਾਰਦਾਤ ਹੋ ਜਾਂਦੀ। ਇੰਨੀ ਗੱਲ ਤੋਂ ਇਹਨਾਂ ਨੇ ਲਲਕਰਾ ਸੁਣਿਆ, ਇਹ ਸਾਈਡਾਂ ਤੇ ਹੋ ਗਏ, ਆਪੋ ਆਪਦੇ ਸਾਈਡ ਤੇ ਹੋ ਗਏ। ਸਾਈਡ ਤੇ ਹੋ ਗਏ। ਜਦੋਂ ਉਦੋਂ ਬਾਅਦ ਇਹਨਾਂ ਨੇ ਤੋੜ ਭੰਨ ਕੀਤੀ ਆ।
ਤੁਸੀਂ ਮਗਰ ਦੇਖਣ ਆਏ ਸੀ ਵੀ ਕੀ ਗੱਲ ਲੜਾਈ ਹੋਈ ਹੈ?
ਜਦੋਂ ਅਸੀਂ ਦੇਖਣ ਆਏ ਜੀ, ਮਗਰ ਦੋ ਚਾਰ ਬੁੜੀਆਂ ਹੋਰ ਵੀ ਤੀਆਂ ਆਈਆਂ, ਉਹ ਵੀ ਦੇਖਣ ਆਈਆਂ। ਸਭ ਦੇਖ ਕੇ ਲੁੱਕ ਗਈਆਂ ਬੰਦਿਆਂ ਨੂੰ ਦੇਖ ਕੇ ਵੀ ਇਹ ਤਾਂ ਜ਼ਿਆਦਾ ਖਤਰਨਾਕ ਨੇ। ਅਸੀਂ ਵੀ ਲੁੱਕ ਕੇ ਫਿਰ ਦੇਖ ਕੇ ਵੀ ਬੰਦੇ ਨਾ ਜਾਣੀਏ ਸਾਡੇ ਤੇ ਵਾਰਦਾਤ ਕਰ ਜਾਣਗੇ।